ਮੈਂ ਥਾਣੇ ਚੱਲੀ ਆ ਤੇ ਇਸ ਬੰਦੇ ਤੇ ਕਾਰਵਾਈ ਕੋਈ ਨਹੀਂ ਹੋਈ। ਉਹ ਲਈ ਬੈਠੇ ਨੇ ਗਰਾਊਂਡ 'ਚ। ਮੇਰੇ ਬੱਚਿਆਂ ਦੇ ਇਵੈਂਟ ਵੀ ਖਰਾਬ ਕਰਤੇ ਇਸ ਬੰਦੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਲਈ ਬੈਠੇ ਨੇ ਉਹਨੂੰ। ਉੱਥੇ ਲੈ ਕੇ ਚੱਲੋ ਵੀਰ ਜੀ। ਹਜੇ ਤੱਕ ਵਾਈਫਾਈ ਹੈ ਕਿ ਜਨਾਨੀ ਨੇ ਥੱਪੜ ਮਾਰਿਆ, ਬੰਦਾ ਹਜੇ ਵੀ ਇੱਥੇ ਤੁਰਿਆ ਫਿਰਦਾ। ਉਹਨੇ ਕਿਹੜੀ ਟੂਰਨਾਮੈਂਟ ਕਰਾਉਣੀ ਹੈ? ਤਾਂ ਹੀ ਤਾਂ ਮੈਂ ਕਹਿਣੀ ਆ ਵੀ ਉਹ ਬੰਦੇ ਨੂੰ ਲੈ ਜਾਓ ਤੇ ਟੂਰਨਾਮੈਂਟ ਹੋ ਜੇ। ਮੇਰੇ ਬੱਚੇ ਦਾ ਇਵੈਂਟ ਤਾਂ ਗਿਆ, ਖਰਾਬ ਕਰਤਾ ਮੇਰੇ ਬੱਚੇ ਦਾ ਇਵੈਂਟ ਤਾਂ। ਮੈਂ ਥਾਣੇ ਚੱਲੀ ਆ ਹੁਣ ਵੀਰ ਜੀ।
ਕਪਿਲ ਕਿੱਧਰ ਗਿਆ? ਕੀ ਗੱਲਬਾਤ ਹੋਈ ਹੈ? ਅੰਦਰ ਬੈਠ ਜਾ, ਚਲੋ ਆਪਾਂ।
ਫਸਟ ਆਈ ਹੈ।
ਤੇ ਮਾਰਿਆ ਕਿਹਨੇ ਆ?
ਮਾਰਿਆ ਜੀ ਉਹ ਬੰਦੇ ਇੱਧਰਲੇ ਨੇ।
ਕਿਹੜੇ?
ਆ ਪਿੰਕ ਪੱਗ ਵਾਲੇ ਨੇ, ਉਹਨੇ ਬਦਤਮੀਜ਼ੀ ਕੀਤੀ ਹੈ। ਉਹ ਖੜੇ ਨੇ ਸਾਹਮਣੇ ਜਾਂਦੇ ਆ, ਦੋਨੇ ਖੜੇ ਆ।
ਤੁਸੀਂ ਬੋਲੇ ਨਹੀਂ ਨਾ, ਇਹ ਤਾਂ ਗੱਲ- ਇਹ ਤਾਂ ਪੁੱਛਣਾ ਹੈ।
ਬਾਈ, ਗੱਲ ਪਤਾ ਕੀ ਆ, ਗੱਲ
ਮੇਰਾ ਨਾਮ ਮਨਦੀਪ ਸਿੰਘ ਜੀ, ਡੀਪੀ ਜੀ।
ਕੀ ਪੋਸਟ ਕੀ ਹੈ ਤੁਹਾਡੀ? ਕੀ ਗੱਲ ਕੀ ਹੋਈ ਸਰ?
ਗੱਲ ਬਸ ਇਹ ਬੱਚੇ ਪਿੱਛੇ ਬੋਲਦੇ ਸੀਗੇ ਜੀ ਵੀ ਬੱਚੇ ਤੁਸੀਂ, ਮੈਂ ਕਿਹਾ ਜੀ ਲੜੋ ਨਾ ਤੇ ਆਪਾਂ ਕੰਮ ਕਰਾ ਦਿੰਦੇ ਆ, ਖੇਡਾਂ ਕਰਾਉਣੀ, ਖੇਡਾਂ ਕਰਾ ਦਿੰਦੇ ਆ। ਇਹ ਕਹਿੰਦੇ ਮੈਂ ਤਾਂ ਲੱਪੜ ਮਾਰੂੰਗੀ, ਲੱਪੜ ਮਾਰਦੀ ਸੀ ਮੈਂ।
ਕਾਰਨ ਕਿਉਂ?
ਬਸ ਇਸੇ ਗੱਲ ਪਿੱਛੇ ਹੀ।
ਲੱਪੜ ਕਿਹਦੇ ਮਾਰੀ?
ਮੇਰੇ ਮਾਰਦੀ ਸੀਗੀ ਜੀ।
ਤੁਸੀਂ ਕੀਤਾ ਜੀ?
ਮੈਂ ਡਿਫੈਂਸ ਕੀਤਾ ਜੀ।
ਪਰ ਉਹ ਤਾਂ ਉਹ ਦੋਨਾਂ ਵੱਲੋਂ ਇਲਜ਼ਾਮ ਲਾਇਆ ਗਿਆ ਵੀ ਮੇਰੇ ਲੱਪੜ ਮਾਰੇ ਗਏ ਆ।
ਵੀਡੀਓ ਦਿਖਾਵਾਂ, ਸਾਰਾ ਕੁਝ ਦੇਵਾਂਗੇ ਤੁਹਾਨੂੰ। ਹਾਂ ਜੀ, ਸਾਰਾ ਕੁਝ ਪ੍ਰੂਫ ਹੈਗਾ ਸਾਡੇ ਕੋਲ। ਇਹਦੇ ਘਰ ਵਾਲੇ ਦੀ ਪੀਤੀ ਸੀਗੀ ਜੀ, ਉਹ ਇਹਨੇ ਦਵਾਲਤਾ ਉਹਨੇ ਇੱਥੋਂ ਜੀ, ਉਹਨੂੰ ਸੱਦੋ ਪਹਿਲਾਂ।
ਪਾਰਟਿਸਪੇਟ ਕਰਨਾ, ਉਹ ਗਵਾਹ ਹੈਗੇ ਜੀ, ਉਹਨੂੰ ਪੇਸ਼ ਕਰੋ।
ਹਾਂ, ਉਹਨੇ ਪੀਤੀ ਹੈ ਜੀ, ਮੰਨ ਕੇ ਵੀ ਗਿਆ ਪੀਤੀ ਹੈ ਜੀ ਇਹਦੇ ਘਰ ਵਾਲੇ ਨੇ ਜੀ।
ਨਹੀਂ, ਕੋਈ ਪ੍ਰੋਬਲਮ ਦੇ ਰਹੇ ਸੀ ਕੰਮ?
ਉਹੀ ਉਹ ਉਹਨਾਂ ਨੇ ਲੜਾਈ ਕਰਾਈ ਹੈ ਜੀ ਇਕੱਲੇ ਨੇ।
ਉਹ ਲੱਪੜ ਮਾਰਦਾ ਸੀਗਾ ਜੀ?
ਉਹ ਲੱਪੜ ਮਾਰਦਾ ਸੀ ਪਹਿਲਾਂ ਜੀ।
ਉਹ ਪੁਲਿਸ ਆ ਗਈ ਸੀ ਹੁਣ?
ਸ਼ਰਾਬ ਜਿਹੜਾ ਲਈ।
ਪੁਲਿਸ ਆ ਗਈ?
ਉਹ- ਹਾਂਜੀ।
ਪੁਲਿਸ ਆ ਗਈ ਸੀ ਇੱਥੇ?
ਉਦੋਂ ਆ ਗਏ ਸੀ ਬਾਈ, ਉਹ ਚਲੇ ਗਏ ਉਸ ਤੋਂ ਬਾਅਦ ਹੋਈ।
ਤੁਸੀਂ ਸਪੋਰਟਸ ਅਫਸਰ ਬਠਿੰਡਾ ਨੂੰ ਧਿਆਨ ਚ ਲਿਆਂਦਾ ਇਹ ਕੇਸ?
ਨਹੀਂ, ਉਹ ਆਉਂਦੇ ਸਰ ਜੀ।
ਮਨਪ੍ਰੀਤ ਹੈ ਵੀਰ ਜੀ। ਮੇਰੇ ਬੱਚਿਆਂ ਦੀ ਐਥਲੈਟ ਹੋ ਰਹੀ ਹੈ ਇੱਥੇ। ਕੱਲ ਵੀ ਮੇਰੇ ਬੱਚਿਆਂ ਦੀ ਸੀ, ਗੁਰਮਨ ਕੌਰ ਸਿੱਧੂ ਮੇਰੀ ਬੇਟੀ ਫਸਟ ਆਈ ਸੀਗੀ। ਅੱਜ ਮੇਰੇ ਛੋਟੇ ਬੇਟੀ ਮਨਤਾਜ ਸਿੰਘ ਸਿੱਧੂ ਦੀ ਸੀ। ਗਰਾਊਂਡ ਦੇ ਵਿੱਚ high long jump, high jump ਹੋ ਰਹੇ ਸੀਗੇ ਤੇ ਇਹ ਬੰਦਾ ਬਹੁਤ ਟਾਈਮ ਦਾ ਬਹਿਸਬਾਜ਼ੀ ਕਰ ਰਿਹਾ ਸੀਗਾ ਤੇ ਏਦਾਂ ਲੱਗ ਰਹੇ ਸੀ। ਮੈਂ ਕਿਹਾ ਵੀਰ ਜੀ, ਮੈਂ ਨਾਰਮਲੀ ਕਿਹਾ, ਬਹਿਸ ਬਾੜੀ ਹੋਈ। ਜਿਹੜੇ ਅਨਮੋਲ ਸਰ ਸੀਗੇ, ਉਹ ਕਰਾ ਰਹੇ ਸੀ ਗੇਮ, ਬੈਠੇ ਨੇ, ਆਪਣੇ ਰਿਲੇਟਿਵ ਨੇਗੇ। ਤੇ ਮੈਂ ਇਸ ਬੰਦੇ ਨੂੰ ਕਿਹਾ ਕਿ ਭਾਈ ਤੂੰ ਚੁੱਪ ਕਰ ਜਾ ਵੀਰ ਜੀ, ਨਾਰਮਲ ਰਿਸਪੈਕਟਫੁਲ, ਕਿ ਵੀਰ ਜੀ ਚੁੱਪ ਕਰ ਜਾਓ, ਰੌਲਾ ਨਾ ਪਾਓ, ਬੱਚੇ ਡਿਸਟਰਬ ਹੋ ਰਹੇ ਨੇ। ਕਹਿੰਦਾ ਤੂੰ ਹੁੰਨੀ ਕੌਣ ਆ ਮੈਨੂੰ ਇਹ ਗੱਲ ਕਹਿਣ ਵਾਲੀ? ਮੈਂ ਕਿਹਾ ਮੈਂ ਕਿਹਾ ਮਦਰ ਆ, ਮੈਂ ਬੱਚੇ ਲੈ ਕੇ ਆਈ ਆ, ਗਰਾਊਂਡ ਹੈ, ਸਭ ਦਾ ਸਾਂਝਾ ਹੈ।
ਅੱਛਾ, ਕਿਹੜੇ ਸਕੂਲ 'ਚ ਬੱਚੇ ਤੁਹਾਡੇ ਸਟੱਡੀ ਕਰਦੇ?
ਮੇਰੇ ਲੋ ਡਰਾਮਾ ਦੇ ਵਿੱਚ ਮੇਰੇ ਦੋਨੇ ਬੱਚੇ ਹੈਗੇ। ਤੇ ਮੈਨੂੰ ਕਹਿੰਦਾ ਹੁੰਦੀ ਹੋਏਂਗੀ ਤੂੰ ਮਦਰ, ਹੁੰਦੀ ਹੋਏਂਗੀ ਤੂੰ, ਬੱਚੇ ਲੈ ਕੇ ਆਈ ਹੋਏਂਗੀ ਕਹਿੰਦਾ।
ਇਹ ਗੱਲ ਕਿਸਨੇ ਕਹੀ ਹੈ?
ਉਹ ਪਿੰਕ ਪੱਗ ਵਾਲੇ ਨੇ, ਮੈਂ ਉਹਦਾ ਨਾਂ ਨਹੀਂ ਜਾਣਦੀ ਹੈਗੀ। ਬੋਲ ਦੂਜਾ ਵੀ ਬਹੁਤ ਰਿਹਾ ਸੀ ਬਦਤਮੀਜੀ, ਗਾਲਾਂ ਵੀ ਬਹੁਤ ਕੱਢ ਰਹੇ ਸੀ ਇਹ ਦੋਨੇ ਜਾਣੇ, ਬਹੁਤ ਕੁਝ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਮੈਂ ਕਿਹਾ ਵੀਰ ਜੀ ਪਲੀਜ਼ ਏਦਾਂ ਨਾ ਬੋਲੋ। ਇਹਨੇ ਇਨਸਾਨ ਨੇ ਮੈਨੂੰ ਧੱਕਾ ਮਾਰਿਆ। ਧੱਕਾ ਮਾਰਨ ਤੋਂ ਬਾਅਦ ਮੈਂ ਕਿਹਾ ਤੂੰ ਮੈਨੂੰ ਧੱਕਾ ਕਿਵੇਂ ਮਾਰਿਆ ਵੀਰ ਜੀ? ਮੈਂ ਫਿਰ ਵੀ ਇਹਨੂੰ ਚੁੱਪ ਕਰਕੇ ਬੋਲੀ। ਉਸ ਤੋਂ ਬਾਅਦ ਇਸ ਬੰਦੇ ਨੇ ਮੇਰੇ ਥੱਪੜ ਮਾਰਿਆ। ਥੱਪੜ ਮਾਰਦਾ ਸਾਰਿਆਂ ਨੇ ਦੇਖਿਆ।
ਉਹ ਕਹਿੰਦੇ ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਥੱਪੜ ਕਹਿੰਦੇ ਇਹਨਾਂ ਨੇ ਮਾਰਨਾ।
ਜੋ ਜੋ ਹੈਗਾ ਕਿ ਦਿਖਾਓ, ਜੋ ਹੈਗਾ ਦਿਖਾਓ, ਜੋ ਹੈਗਾ ਦਿਖਾਓ। ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਂਗੀ। ਮੈਂ ਥੱਪੜ ਨਹੀਂ ਮਾਰਿਆ, ਮੇਰੇ ਨਾਲ ਬਦਤਮੀਜ਼ੀ ਇਸ ਇਨਸਾਨ ਨੇ ਕੀਤੀ ਹੈ ਤੇ ਮੈਂ ਸਖਤ ਤੋਂ ਸਖਤ ਕਾਰਵਾਈ ਕਰਵਾਉਣਾ ਚਾਹੁੰਦੀ ਹਾਂ। ਗਰਾਊਂਡ ਹੈ ਇਹ, ਜਨਾਨੀਆਂ ਦੇ ਉੱਤੇ ਹੱਥ ਚੱਕਿਆ ਜਾ ਰਿਹਾ।
ਨਹੀਂ, ਹੁਣ ਪੁਲਿਸ ਅਧਿਕਾਰੀ ਆਇਆ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਮੇਰੇ ਨਾਲ ਸਿਰਫ ਇਹੀ ਗੱਲਬਾਤ ਹੋਈ ਹੈ, ਮੈਂ ਸੌ ਨੰਬਰ ਤੇ ਕਾਲ ਕੀਤੀ ਹੈ, ਪੁਲਿਸ ਆਈ ਹੈ, ਸਾਰਾ ਹੋਲੇ ਤਾਂ ਸਭ ਨੇ ਬਿਆਨ ਦਿੱਤੇ ਆ, ਸਾਰੇ ਗਰਾਊਂਡ ਦੇ ਵਿੱਚ ਪਤਾ ਕਿ ਇਸ ਇਨਸਾਨ ਨੇ ਮੇਰੇ ਤੇ ਹੱਥ ਚੁੱਕਿਆ, ਥੱਪੜ ਮਾਰਿਆ ਹੈ, ਤੇ ਮੈਂ ਸਖਤ ਤੋਂ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਹਾਂ।
ਅੱਛਾ, ਉਹ ਕਹਿ ਰਹੇ ਸੀ ਕਿ ਤੁਹਾਡੇ ਹਸਬੰਡ ਨੇ ਕੋਈ ਡਰਿੰਕ ਕੀਤੀ ਹੋਈ ਸੀ।
ਨਹੀਂ ਜੀ, ਮੇਰੇ ਹਸਬੰਡ ਨੇ ਕੁਝ ਨਹੀਂ ਕੀਤਾ ਹੋਇਆ ਸੀ। ਸਿਰਫ ਉਹਦੇ ਉਹ ਫਾਲਤੂ ਦੀਆਂ ਗੱਲਾਂ ਨੇ, ਜਿਹੜਾ ਉਹ ਗੱਲਾਂ ਦੇ ਵਿੱਚ ਹੁਣ ਉਲਝਾਉਣਾ ਚਾਹੁੰਦਾ ਹੈ, ਜੋ ਮੈਂ ਉਲਝਣ ਨਹੀਂ ਦਊਂਗੀ ਹੁਣ, ਚਾਹੇ ਉਹ ਲੱਖ ਝੂਠ ਬੋਲੇ। ਜੋ ਸੱਚ ਹੈ ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ, ਇਸ ਤੋਂ ਇਲਾਵਾ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਹੋਰ। ਮੇਰੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕਰਵਾਉਂਗੀ ਮੈਂ।